ਮਹਾਰਾਸ਼ਟਰ ਦੀਆਂ ਬੀਐਮਸੀ ਚੋਣਾਂ 'ਚ ਕਿਸੇ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ। ਕੇਂਦਰੀ ਮੰਤਰੀ ਨਿਤਿਨ ਗਡਕਰੀ ਦਾ ਕਹਿਣਾ ਹੈ ਕਿ ਬੀਜੇਪੀ ਤੇ ਸ਼ਿਵ ਸੈਨਾ ਕੋਲ ਬਹੁਮਤ ਦਾ ਅੰਕੜਾ ਨਹੀਂ ਹੈ। ਅਜਿਹੇ 'ਚ ਦੋਵੇਂ ਪਾਰਟੀਆਂ ਨੂੰ ਮਿਲ ਕੇ ਕੰਮ ਕਰਨ ਤੇ ਵਿਚਾਰ ਕਰਨਾ ਚਾਹੀਦਾ ਹੈ। ਬੀਐਮਸੀ ਚੋਣਾਂ 'ਚ ਸ਼ਿਵ ਸੈਨਾ ਨੂੰ 84 ਅਤੇ ਬੀਜੇਪੀ ਨੂੰ 82 ਸੀਟਾਂ ਮਿਲੀਆਂ ਨੇ। ਸ਼ਿਵ ਸੈਨਾ ਨੂੰ 4 ਅਤੇ ਬੀਜੇਪੀ ਨੂੰ ਇੱਕ ਆਜ਼ਾਦ ਦਾ ਸਮਰਥਨ ਮਿਲ ਚੁੱਕਿਆ ਹੈ। ਸ਼ਿਵ ਸੈਨਾ ਤੇ ਬੀਜੇਪੀ ਫਿਲਹਾਲ ਮੇਅਰ ਦੇ ਅਹੁਦੇ ਨੂੰ ਲੈ ਕੇ ਆਹਮੋ ਸਾਹਮਣੇ ਨੇ। ਯੂਪੀ ਦੇ ਸੀਐਮ ਅਖਿਲੇਸ਼ ਯਾਦਵ ਨੇ ਸ਼ੋਹਤਰਗੜ੍ਹ ਵਿੱਚ ਇੱਕ ਰੈਲੀ ਦੌਰਾਨ ਪੀਐਮ ਮੋਦੀ ਦੇ ਬਿਆਨ ਤੇ ਪਲਟਵਾਰ ਕੀਤਾ ਤੇ ਕਿਹਾ ਕਿ ਸਾਰਿਆਂ ਨੇ ਬਚਪਨ ਤੋਂ ਲੈ ਕੇ ਹੁਣ ਤੱਕ ਕਦੇ ਨਾ ਕਦੇ ਨਕਲ ਕੀਤੀ ਹੋਵੇਗੀ। ਪਾਸ ਹੋਣ ਲਈ ਨਕਲ ਚੱਲਦੀ ਹੈ। ਬੀਜੇਪੀ ਨੇ ਵੀ ਸਾਡੇ ਮੈਨੀਫੈਸਟੋ ਦੀ ਨਕਲ ਕੀਤੀ ਹੈ। ਦਰਅਸਲ ਪ੍ਰਧਾਨ ਮੰਤਰੀ ਨੇ ਗੋਂਡਾ ਰੈਲੀ ਵਿੱਚ ਪ੍ਰੀਖਿਆ ਕੇਂਦਰਾਂ ਦੀ ਨਿਲਾਮੀ ਦੀ ਗੱਲ ਕਹੀ ਸੀ। ਪੀਐਮ ਨੇ ਕਿਹਾ ਸੀ ਇੱਥੇ ਪ੍ਰੀਖਿਆ 'ਚ ਨਕਲ ਮਾਰਨ ਲਈ ਨਿਲਾਮੀ ਹੁੰਦੀ ਹੈ। ਮੈਂ ਪ੍ਰੀਖਿਆ ਕੇਂਦਰਾਂ ਦੀ ਨਿਲਾਮੀ ਤੇ ਬੋਲਣ ਤੋਂ ਡਰ ਰਿਹਾ ਸੀ। ਦੇਸ਼ ਦੀ ਜਨਤਾ ਸੱਚ ਝੂਠ ਸਮਝਦੀ ਹੈ। ਬੀਜੇਪੀ ਨੇ ਡਿੰਪਲ ਦੇ ਡਰ ਨੂੰ ਸਿਆਸੀ ਮੁੱਦਾ ਬਣਾ ਲਿਆ। ਯੂਪੀ ਬੀਜੇਪੀ ਪ੍ਰਧਾਨ ਕੇਸ਼ਵ ਪ੍ਰਸਾਦ ਮੌਰਿਆ ਨੇ ਕਿਹਾ ਹੈ ਕਿ ਉਹਨਾਂ ਦੀ ਸਰਕਾਰ ਬਣੇਗੀ ਤਾਂ ਡਿੰਪਲ ਯਾਦਵ ਨੂੰ ਸੁਰੱਖਿਆ ਦਿੱਤੀ ਜਾਏਗੀ। ਦਰਅਸਲ ਬੀਤੇ ਦਿਨੀ ਡਿੰਪਲ ਰੈਲੀ ਦੌਰਾਨ ਸਮਰਥਕਾਂ ਦੇ ਹੰਗਾਮੇ ਤੋਂ ਡਰੀ ਸੀ। ਮੰਚ ਤੇ ਉਹਨਾਂ ਕਿਹਾ ਸੀ ਕਿ ਹੰਗਾਮੇ ਤੋਂ ਡਰ ਲੱਗ ਰਿਹਾ ਹੈ। ਯੂਪੀ ਵਿੱਚ ਇਲਾਹਾਬਾਦ ਦੇ ਡੀਐਮ ਨੇ ਬੀਜੇਪੀ ਪ੍ਰਧਾਨ ਕੇਸ਼ਵ ਪ੍ਰਸਾਦ ਮੌਰਿਆ ਦੇ ਖਿਲਾਫ ਮੈਜਿਸਟ੍ਰੇਟ ਜਾਂਚ ਬਿਠਾ ਦਿੱਤੀ ਹੈ। ਦਰਅਸਲ ਚੌਥੇ ਪੜਾਅ ਦੇ ਦੌਰਾਨ ਇਲਾਹਾਬਾਦ ਵਿੱਚ ਵੋਟ ਪਾਉਣ ਪਹੁੰਚੇ ਕੇਸ਼ਵ ਪ੍ਰਸਾਦ ਦੀ ਜੈਕਟ ਤੇ ਪਾਰਟੀ ਨਿਸ਼ਾਨ ਕਮਲ ਦੇ ਫੁੱਲ ਦਾ ਸਟਿੱਕਰ ਲੱਗਿਆ ਹੋਇਆ ਸੀ। ਇਸ ਮਾਮਲੇ ਦੇ ਹੋਂਦ ਵਿੱਚ ਆਉਣ ਦੇ ਬਾਅਦ ਕੇਸ਼ਵ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਏ ਅਤੇ ਉਹਨਾਂ ਵਿਰੁੱਧ ਸ਼ਿਕਾਇਤ ਕੀਤੀ ਗਈ। ਹਾਲਾਂਕਿ ਮੌਰਿਆ ਨੇ ਆਪਣੀ ਗਲਤੀ ਮੰਨੀ ਹੈ ਤੇ ਕਾਰਵਾਈ ਲਈ ਖੁਦ ਨੂੰ ਤਿਆਰ ਦੱਸਿਆ ਹੈ। ਯੂਪੀ ਵਿੱਚ ਵਿਧਾਨ ਸਭਾ ਚੋਣਾਂ ਦੇ ਪੰਜਵੇਂ ਪੜਾਅ ਲਈ ਚੋਣ ਪ੍ਰਚਾਰ ਦਾ ਅੱਜ ਆਖਰੀ ਦਿਨ ਹੈ। 27 ਫਰਵਰੀ ਨੂੰ ਅਮੇਠੀ ਸਮੇਤ 11 ਜ਼ਿਲ੍ਹਿਆਂ ਦੀਆਂ 51 ਸੀਟਾਂ ਤੇ VOTING ਹੋਏਗੀ। ਇਸ ਪੜਾਅ ਦੇ ਦੌਰਾਨ 96 ਲੱਖ ਮਹਿਲਾਵਾਂ ਸਮੇਤ 1 ਕਰੋੜ 84 ਲੱਖ ਵੋਟਰ ਆਪਣੇ ਹੱਕ ਦੀ ਵਰਤੋਂ ਕਰਨਗੇ। ਬੀਐਸਐਸਸੀ ਪਰਚਾ ਲੀਕ ਮਾਮਲੇ ਵਿੱਚ ਆਈਏਐਸ ਸੁਧੀਰ ਕੁਮਾਰ ਸਮੇਤ 6 ਮੁਲਜ਼ਮਾਂ ਨੂੰ ਜੇਲ੍ਹ ਭੇਜਿਆ ਗਿਆ, ਜਿਨ੍ਹਾਂ ਦੇ ਵਿੱਚ ਸੁਧੀਰ ਦੇ ਪਰਿਵਾਰਕ ਮੈਂਬਰ ਵੀ ਸ਼ਾਮਲ ਨੇ। 8 ਫਰਵਰੀ ਨੂੰ ਬਿਹਾਰ ਕਰਮਚਾਰੀ ਚੋਣ ਕਮਿਸ਼ਨ ਦੀ ਪ੍ਰੀਖਿਆ ਸੀ, ਜਿਸ ਦੌਰਾਨ ਪ੍ਰਸ਼ਨ ਪੱਤਰ ਲੀਕ ਹੋ WhatsApp ਤੇ ਵਾਇਰਲ ਹੋ ਗਿਆ, ਜਿਸ ਕਾਰਨ ਪੇਪਰ ਰੱਦ ਕੀਤਾ ਗਿਆ ਸੀ। ਪੁਣੇ ਯੂਨੀਵਰਸਿਟੀ ਵਿੱਚ ਵਿਦਿਆਰਥੀ ਸੰਗਠਨ ABVP ਅਤੇ SFI ਵਿਚਾਲੇ ਪੋਸਟਰ ਲਗਾਉਣ ਨੂੰ ਲੈ ਕੇ ਝੜਪ ਹੋਈ ਹੈ। ABVP ਤੇ SFI ਦੇ ਵਿਦਿਆਰਥੀਆਂ ਦੀ ਕੁੱਟਮਾਰ ਕਰਨ ਦੇ ਇਲਜ਼ਾਮ ਲੱਗੇ ਨੇ। ਦੋਵਾਂ ਧਿਰਾਂ ਨੇ ਇੱਕ ਦੂਜੇ ਦੇ ਵਿਰੁੱਧ ਕੇਸ ਦਰਜ ਕਰਵਾਇਆ। ਪੁਲਿਸ ਨੇ ABVP ਦੇ 4 ਅਤੇ SFI ਦੇ 5 ਵਿਦਿਆਰਥੀ ਹਿਰਾਸਤ 'ਚ ਲਏ ਨੇ। ਦਿੱਲੀ ਦੀਆਂ ਨਗਰ ਨਿਗਮ ਚੋਣਾਂ ਲਈ ਆਮ ਆਦਮੀ ਪਾਰਟੀ ਨੇ 109 ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਹੈ, ਜਿਨ੍ਹਾਂ 'ਚ 49 ਮਹਿਲਾ ਉਮੀਦਵਾਰ ਨੇ। ਆਪ ਦੀ ਪੋਲੀਟੀਕਲ ਅਫੇਅਰਸ ਕਮੇਟੀ ਨੇ ਇਹਨਾਂ ਨਾਵਾਂ ਤੇ ਮੋਹਰ ਲਗਾਈ ਹੈ। 272 ਵਾਰਡਾਂ ਤੇ ਅਪ੍ਰੈਲ ਵਿੱਚ ਚੋਣਾਂ ਹੋਣ ਦੀ ਸੰਭਾਵਨਾ ਹੈ। EPFO ਆਪਣੇ 4 ਕਰੋੜ ਮੈਂਬਰਾਂ ਲਈ ਅਗਲੇ ਮਹੀਨੇ ਮਕਾਨ ਉਸਾਰੀ ਸਕੀਮ ਸ਼ੁਰੂ ਕਰੇਗਾ। ਇਸ ਤਹਿਤ ਘਰ ਖਰੀਦਣ ਲਈ EPF ਖਾਤਿਆਂ ਵਿੱਚ ਪੇਸ਼ਗੀ, ਅਦਾਇਗੀ ਅਤੇ ਮਹੀਨਾਵਾਰ ਕਿਸ਼ਤਾਂ ਦੇਣ ਦੀ ਖੁੱਲ੍ਹ ਦਿੱਤੀ ਜਾਏਗੀ। ਸੂਤਰਾਂ ਮੁਤਾਬਕ ਇਹ ਸਕੀਮ 5 ਰਾਜਾਂ ਦੀ ਵਿਧਾਨ ਸਭਾ ਚੋਣਾਂ ਮੁੱਕਣ ਦੇ ਬਾਅਦ ਐਲਾਨੀ ਜਾ ਸਕਦੀ ਹੈ। CBSE ਨੇ ਸਕੂਲੀ ਬੱਸਾਂ ਲਈ ਨਵੇਂ ਨਿਰਦੇਸ਼ ਜਾਰੀ ਕੀਤੇ ਨੇ। ਹੁਣ ਸਕੂਲੀ ਬੱਸਾਂ GPS, CCTV ਅਤੇ ਸਪੀਡ ਗਵਰਨਰਾਂ ਨਾਲ ਲੈਸ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਬੱਸਾਂ ਦੀ ਵੱਧ ਤੋਂ ਵੱਧ ਰਫ਼ਤਾਰ 40 ਕਿਲੋਮੀਟਰ ਪ੍ਰਤੀ ਘੰਟਾ ਰੱਖਣ ਲਈ ਕਿਹਾ ਗਿਆ ਹੈ।